ਸਾਡੇ ਮੁਲਕ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਸਿੱਖਾਂ ਦੇ ਹਮਾਇਤੀ ਅਤੇ ਹਿਤੈਸ਼ੀ ਹੋਣ ਦੀ ਅਕਸਰ ਗੱਲ ਕਰਦੇ ਹਨ। ਜਿਵੇਂ ਉਹ ਦੱਸਦੇ ਨੇ ਕਿ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਬਾਲ ਵੀਰ ਬਣਾ ਕੇ ਉਹਨਾਂ ਦਾ ਸ਼ਹੀਦੀ ਦਿਵਸ ਮਨਾਉਣਾ ਸ਼ੁਰੂ ਕੀਤਾ ਹੈ ਅਤੇ ਉਹਨਾਂ ਦੇ ਸ਼ਹੀਦੀ ਦਿਵਸ ਦੀ ਛੁੱਟੀ ਵੀ ਹਿੰਦੁਸਤਾਨ ਪੱਧਰ 'ਤੇ ਐਲਾਨੀ ਹੈ। ਇਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਮਾਗਮ ਵੀ ਉਹਨਾਂ ਨੇ ਦਿੱਲੀ ਵਿੱਚ ਰਚਿਤ ਕੀਤੇ ਨੇ, ਰਚਾਏ ਨੇ। ਪਰ ਉਹਨਾਂ ਦੇ ਨਾਲ ਲੋਕ ਸਭਾ ਮੈਂਬਰ ਕੰਗਨਾ ਰਣੌਤ ਜਿਹੇ ਹੋਰ ਵੀ ਕਈ ਲੋਕ ਨੇ ਜਿਹੜੇ ਪੰਜਾਬੀਆਂ ਅਤੇ ਸਿੱਖਾਂ ਦੇ ਖਿਲਾਫ ਬੇਤੁਕਾ, ਬੇਹੂਦਾ ਬੋਲਦੇ ਨੇ। ਅਜਿਹੇ ਬੋਲ ਪੰਜਾਬੀਆਂ ਨੂੰ ਵਲੂੰਧਰਦੇ ਨੇ, ਉਹਨਾਂ ਦੇ ਅੰਦਰ ਵਸਦੇ ਨੇ, ਉਹਨਾਂ ਨੂੰ ਭੁੱਲਦੇ ਨਹੀਂ। ਪੰਜਾਬੀ ਪੰਜਾਬੀਆਂ ਦੀ ਗੈਰਤਮੰਦ ਨੂੰ ਗੈਰਤ ਨੂੰ ਵੰਗਾਰਦੇ ਨੇ। ਜਿਵੇਂ ਹਾਲ 'ਚ ਹੀ ਨੌਜਵਾਨ ਕੁੜੀ ਕੁਲਵਿੰਦਰ ਕੌਰ ਨੇ ਚੰਡੀਗੜ੍ਹ ਦੇ ਏਅਰਪੋਰਟ ਉੱਪਰ ਕੰਗਨਾ ਰਣੌਤ ਦੇ ਮੂੰਹ 'ਤੇ ਇੱਕ ਚਪੇੜ ਮਾਰਨ ਦੀ ਹਿੰਮਤ ਕੀਤੀ ਹੈ। ਇਹ ਹਿੰਮਤ ਕਿਉਂ ਕੀਤੀ ਹੈ, ਇਹ ਕਿੰਨੀ ਗਲਤ ਹੈ, ਕਿੰਨੀ ਠੀਕ ਹੈ, ਇਸ ਸੰਬੰਧੀ ਅਸੀਂ ਕੈਨੇਡਾ 'ਚ ਵਸਦੇ ਡਾਕਟਰ ਬਰਜਿੰਦਰ ਸਿੰਘ ਨਾਲ ਇਸ ਵਿਸ਼ੇ 'ਤੇ ਗੱਲ ਕਰਦੇ ਹਾਂ ਕਿ ਅਜਿਹੇ ਹਾਲਾਤਾਂ ਵਿੱਚ ਬੰਦੇ ਦੀ ਮਾਨਸਿਕਤਾ ਕਿਹੋ ਜਿਹੀ ਹੁੰਦੀ ਹੈ। ਸਾਡੇ ਨਾਲ ਹੁਣ ਸਾਡੇ ਨਾਲ ਹੁਣ ਟੈਲੀਫੋਨ ਕਾਲ 'ਤੇ ਜੁੜ ਚੁੱਕੇ ਨੇ ਡਾਕਟਰ ਬਰਜਿੰਦਰ ਸਿੰਘ ਚੀਮਾ, ਬਰੈਂਪਟਨ ਕੈਨੇਡਾ ਤੋਂ ਨੇ। ਇਹ ਮਨੁੱਖੀ ਮਾਨਸਿਕਤਾ, ਮਨੁੱਖੀ ਬਿਰਤੀ, ਮਨੁੱਖੀ ਸੁਭਾਅ ਬਾਰੇ ਚੰਗਾ ਗਿਆਨ ਰੱਖਦੇ ਨੇ। ਸਾਡੇ ਨਾਲ ਹੁਣ ਜੁੜ ਚੁੱਕੇ ਨੇ। ਹਾਂ, ਅਸੀਂ ਉਹਨਾਂ ਨੂੰ ਤੁਹਾਡੇ ਰੂਬਰੂ ਕਰ ਰਹੇ ਹਾਂ।
ਡਾਕਟਰ ਸਾਹਿਬ, ਕੱਲ੍ਹ ਚੰਡੀਗੜ੍ਹ ਏਅਰਪੋਰਟ 'ਤੇ ਨਵੇਂ ਬਣੇ ਐਮਪੀ ਕੰਗਨਾ ਰਣੌਤ ਨੂੰ ਇੱਕ ਪੰਜਾਬਣ ਮੁਟਿਆਰ ਨੇ ਚਪੇੜ ਕੱਢ ਮਾਰੀ ਹੈ।
ਹਾਂਜੀ।
ਮੁੱਦਾ ਇਹਦੇ 'ਚ ਦੱਸਿਆ ਜਾ ਰਿਹਾ ਹੈ ਕਿਸਾਨ ਸੰਘਰਸ਼ ਵੇਲੇ ਦਾ ਗੁੱਸਾ। ਉਹਨੂੰ ਲੰਘਿਆਂ ਦੋ ਢਾਈ ਸਾਲ ਹੋ ਗਏ। ਦੋ ਢਾਈ ਸਾਲਾਂ ਬਾਅਦ ਇੱਦਾਂ ਅਚਨਚੇਤ ਗੁੱਸਾ ਕੱਢਣਾ, ਇਹ ਕਿਹੜੀ ਮਾਨਸਿਕਤਾ ਉਸ ਕੁੜੀ ਦੀ?
ਨਹੀਂ, ਇਹ ਕੋਈ ਇਹ ਕੋਈ ਗਲਤ ਮਾਨਸਿਕਤਾ ਨਹੀਂ ਗੀ। ਪਹਿਲੀ ਗੱਲ ਤੇ ਇਹ ਆ, ਸਾਡਾ ਜਿਹੜਾ ਮਨ ਆ ਉਹ ਹਮੇਸ਼ਾ ਜਿਹੜੀ ਸਾਡੇ ਨਾਲ ਕੋਈ ਧੱਕਾ ਜਾਂ ਕੋਈ ਨੈਗੇਟਿਵ ਚੀਜ਼ ਹੋਈ ਹੁੰਦੀ ਉਹਨੂੰ ਹਮੇਸ਼ਾ ਯਾਦ ਰੱਖਦਾ। ਤੇ ਪੰਜਾਬੀ ਤਾਂ ਖਾਸ ਕਰਕੇ ਯਾਦ ਰੱਖਦੇ ਆ। ਭੁੱਲਦਾ ਤੇ ਕਿਸੇ ਨੂੰ ਵੀ ਗਾ, ਪਰ ਲੋਕੀ ਅਰੋ ਪਰੇ ਕਰ ਲੈਂਦੇ ਆ। ਪਰ ਸਿੱਖਾਂ 'ਚ ਜਾਂ ਪੰਜਾਬੀਆਂ 'ਚ ਐਂ ਕਹਿ ਲਓ ਵੀ ਉਹ ਇਹ ਚੀਜ਼ ਉਹਨਾਂ ਨੂੰ ਐਂ ਕਹਿ ਲਓ ਵੀ ਸਾਡੀ ਹਿਸਟਰੀ 'ਚ ਆ ਕਿ ਜੇ ਕਿਸੇ ਨੇ ਕੋਈ ਮਾੜਾ ਬੋਲਿਆ ਜਾਂ ਧੱਕਾ ਕੀਤਾ ਵਾ, ਉਹ ਭੁਲਾਇਆ ਨਹੀਂ ਜਾਂਦਾ। ਤੇ ਹੋ ਸਕਦਾ ਉਹ ਬਿਲਕੁਲ ਕਿਸਾਨ ਪਰਿਵਾਰ ਤੋਂ ਹੀ ਹੋਵੇ ਤੇ ਉਹਦੇ ਆਪਦੇ ਜੀ ਉਦੋਂ ਕਿਸਾਨ ਮੋਰਚੇ 'ਚ ਹੋਣ ਜਦੋਂ ਇਹਨੇ ਗਲਤ ਬਿਆਨੀ ਕੀਤੀ ਸੀ ਕੰਗਨਾ ਰਣੌਤ ਨੇ। ਤੇ ਠੀਕ ਆ, ਉਹ ਪਰਸਨਲੀ ਲੈ ਗਈ ਆ ਤੇ ਉਹਨੂੰ ਮੌਕਾ ਮਿਲਿਆ ਤੇ ਉਹਨੇ ਫਿਰ ਆਪਣਾ ਜੋ ਕਰ ਸਕਦੀ ਸੀ ਮੌਕੇ ਤੇ ਕਰਤਾ। ਮੇਰਾ ਤਾਂ ਖਿਆਲ ਕਰਦਾ ਵੀ ਸਕਦੀ ਸੀ, ਪਰ ਉਹਨੇ ਚਲੋ ਚਪੇੜ ਨਾਲ ਹੀ ਸਾਰ ਲਿਆ ਕੰਮ।
ਹੂੰ ਡਾਕਟਰ ਸਾਹਿਬ, ਜਿਵੇਂ ਉਹਨੇ ਆਪਣੇ ਆਪ ਨੂੰ ਖਤਰੇ 'ਚ ਪਾ ਲਿਆ ਜਾਂ ਉਹਦੀ ਨੌਕਰੀ ਜਿਵੇਂ ਸਸਪੈਂਡ ਹੋ ਗਈ, ਮਤਲਬ ਇਹ ਇਹ ਫਿਰ ਵੀ ਮਾਨਸਿਕਤਾ 'ਚ ਵੀ ਕਿਤੇ ਕੋਈ ਗੜਬੜ ਹੁੰਦੀ ਹੈ ਜਾਂ?
ਨਹੀਂ ਨਹੀਂ ਨਹੀਂ, ਇਹ ਤਾਂ ਦੇਖੋ, ਇਹ ਤਾਂ ਇਹ ਤਾਂ ਐਂ ਕਹਿ ਲਓ ਵੀ ਸੈਕਰੀਫਾਈਸ ਕਰਨ ਵਾਲੀ ਗੱਲ ਆ।
ਹੂੰ ਹੂੰ
ਇਹ ਉਦੋਂ ਬੰਦਾ ਇਹ ਥੋੜੀ ਕੈਲਕੂਲੇਟ ਕਰਦਾ ਕਿ ਮੇਰਾ ਕੀ ਨੁਕਸਾਨ ਹੋ ਜਾਣਾ।
ਜੀ।
ਤੇ ਕਈ ਵਾਰੀ ਕੀਤਾ ਵੀ ਹੁੰਦਾ, ਬੰਦਾ ਕਹਿੰਦਾ ਫਿਰ ਵੇਖੀ ਜਾਓ ਕਿ ਜੋ ਹੋਊਗਾ, ਪਰ ਜੇ ਹੁਣ ਮੌਕਾ ਬਣ ਗਿਆ।
ਹੂੰ ਇਹਦੇ ਨਾਲ ਇਹਦੇ ਨਾਲ ਇਹਦੇ ਨਾਲ ਬੀਜੇਪੀ 'ਚ ਕਿਸ ਤਰ੍ਹਾਂ ਦਾ ਸਿੱਖਾਂ ਪ੍ਰਤੀ, ਪੰਜਾਬੀਆਂ ਪ੍ਰਤੀ ਕਿਸ ਤਰ੍ਹਾਂ ਦੀਆਂ ਫੀਲਿੰਗ ਜਾਣਗੀਆਂ?
ਹਾਂ,
ਤੁਹਾਨੂੰ ਕੀ ਲੱਗਦਾ ਹੈ ਕਿ ਇਹਦੇ ਨਾਲ ਹੋਰ ਕੋਈ ਪੰਜਾਬ ਦਾ ਨੁਕਸਾਨ, ਪੰਜਾਬ ਦੇ ਖਿਲਾਫ ਕੁਝ ਵਿਚਾਰਧਾਰਾ ਬਣਨਗੀਆਂ, ਖੜੀਆਂ ਹੋਣਗੀਆਂ ਜਾਂ ਕਿਸੇ ਨਫ਼ਰਤ ਦਾ ਬੀਜ ਪੈਦਾ ਹੋਏਗਾ?
ਦੇਖੋ ਇੱਥੇ ਕੈਨੇਡਾ ਦੇ ਵਿੱਚ ਮੈਂ ਖਬਰਾਂ ਸੁਣਨ ਡਿਆ ਤੇ ਜਦੋਂ ਇਹ ਖਬਰ ਆਈ ਆ ਤੇ ਲੋਕੀ ਜਿਸ ਰੇਡੀਓ ਸਟੇਸ਼ਨ ਨੂੰ ਮੈਂ ਸੁਣ ਰਿਹਾ ਸੀਗਾ, ਉੱਥੇ ਲੋਕੀ ਆਪਣੇ ਮੈਸੇਜ ਭੇਜ ਰਹੇ ਸੀ ਤੇ ਮੈਂ ਦੇਖ ਰਿਹਾ ਸੀਗਾ ਕਿ ਉਹਨਾਂ ਵਿੱਚੋਂ ਜਿਨ੍ਹਾਂ ਦੇ ਨਾਂ ਤੇ ਸਿੱਖਾਂ ਵਾਲੇ ਲੱਗਦੇ ਸੀ ਉਹ ਸ਼ਾਬਾਸ਼ੀ ਦੇ ਰਹੇ ਸੀ, ਤੇ ਜਿਨ੍ਹਾਂ ਦੇ ਨਾਂ ਦੂਜੇ ਸੀ, ਜਿਵੇਂ ਕਾਰਤਿਕ ਹੋਇਆ ਹਨਾ, ਅਮਨ ਹੋਇਆ, ਇਹ ਮਤਲਬ ਜਿਹੜੇ ਲੱਗਦਾ ਸੀ ਵੀ ਇਹ ਨਾਨ ਸਿੱਖ ਨਾਮ ਨੇ, ਉਹ ਇਹ ਕਹਿ ਰਹੇ ਸੀ ਵੀ ਉਹਨੇ ਗਲਤ ਕੀਤਾ ਕੁੜੀ ਨੇ, ਠੀਕ ਹੈ ਨਾ।
ਹੂੰ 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 ਹੂੰ
ਸੋ ਇਹ ਤਾਂ ਇਹ ਤਾਂ ਵੇਖੋ ਸੁਭਾਵਿਕ ਆ, ਦੋ ਧੜੇ ਬਣ ਹੀ ਗਏ ਹੁਣ ਨਾ, ਜਿਹੜੇ ਉਹਦੇ ਸਪੋਰਟਰ ਹੋਣਗੇ ਉਹ ਤੇ ਇਹੀ ਕਹਿਣਗੇ ਕਿ ਗਲਤ ਕੀਤਾ, ਧੱਕਾ ਕੀਤਾ, ਤੇ ਇੱਧਰ ਵਾਲੇ ਕਹਿਣਗੇ ਕਿ ਠੀਕ ਕੀਤਾ ਹੈ।
ਹੂੰ ਹੂੰ
ਸੋ ਇਹਨੂੰ ਹੁਣ ਤੁਸੀਂ ਪੋਲੀਟੀਕਲੀ ਕਿੰਨਾ ਕੁ ਯੂਜ਼ ਕਰਦੇ ਹੋ, ਇਹ ਤਾਂ ਹੁਣ ਵੇਖੋ ਜੀ ਪੋਲੀਟੀਸ਼ੀਅਨ ਦੇ ਹੱਥ 'ਚ ਹੁੰਦਾ।
ਪਰ ਇਹ ਇਹ ਹਿੰਦੂ
ਬਟ ਇੱਕ ਵਾਰੀ ਪੋਲਰਾਈਜੇਸ਼ਨ ਥੋੜ੍ਹੀ ਜਿਹੀ ਤਾਂ ਹੋ ਹੀ ਜਾਂਦੀ।
ਹਿੰਦੂ ਸਿੱਖ ਜਿਹੜਾ ਇਹ ਹਿੰਦੂ ਵਰਸਸ ਸਿੱਖ, ਇਹ ਨਵੀਂ ਤਰ੍ਹਾਂ ਦੀ ਇੱਕ ਜੰਗ ਜੀ ਸਟਾਰਟ ਹੋ ਗਈ ਹੈ। ਇਹ ਇਹ ਦੂਸਰੇ ਪਾਸੇ ਦੂਸਰੇ ਪਾਸੇ ਸਰਕਾਰਾਂ ਇਹ ਕਹਿ ਰਹੀਆਂ ਨੇ ਵੀ ਅਸੀਂ ਸਿੱਖਾਂ ਦੇ ਫਿਕਰਮੰਦ ਬੜੇ ਹਾਂ, ਸਿੱਖਾਂ ਲਈ ਪਿਆਰ ਬੜਾ, ਪਰ ਇਹ ਹਿੰਦੂ ਸਿੱਖ ਜੰਗ ਜੰਗ ਜਿਹੜੀ ਸ਼ੁਰੂ ਹੋ ਗਈ ਹੈ, ਇਹ ਕਿਤੇ ਨਾ ਕਿਤੇ ਖਤਰਨਾਕ ਲੱਗਦੀ ਹੈ ਤੁਹਾਨੂੰ?
ਹਾਂਜੀ ਹਾਂਜੀ ਇਹ ਕੈਨੇਡਾ ਦੇ ਵਿੱਚ ਵੀ ਸਰ ਕਾਫੀ ਦਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ ਹੁਣ।
ਹੂੰ
ਇਹ ਇਹ ਜਿਹੜੀ ਦਰਾੜ ਜਿਹੜੀ ਹੈ ਨਾ, ਇਹ ਇੱਥੇ ਵੀ ਪੈ ਰਹੀ ਹੈ, ਮਹਿਸੂਸ ਹੋ ਰਹੀ ਹੈ, ਦਿਸ ਰਹੀ ਹੈ।
ਹੂੰ
ਪਰ ਇਹ ਹੁਣ ਵੇਖੋ, ਇਹ ਤਾਂ ਲੋਕਾਂ ਨੂੰ ਸਿਆਣੇ ਬਣਨਾ ਪੈਣਾ, ਉਹਨੂੰ ਪੋਲੀਟੀਸ਼ੀਅਨ ਨੇ ਤੇ ਆਪਣੇ ਕੰਮ ਕਰੀ ਜਾਣੇ ਆਪਣੇ ਵਾਸਤੇ।
ਹੂੰ ਮਤਲਬ ਸਿਆਸਤਦਾਨ ਧਰਮ ਦੇ ਮੋਢ ਧਰਮ ਨੂੰ ਮੋਢੇ ਤੇ ਰੱਖ ਕੇ ਤੁਰਨ ਲੱਗ ਗਏ, ਇਹ ਲੋਕਾਂ ਲਈ ਚੰਗਾ ਨਹੀਂ ਹੈ।
ਬਿਲਕੁਲ ਨਹੀਂ ਚੰਗਾ।
ਹੂੰ
ਇਹਨਾਂ ਮੁਲਕਾਂ ਦੇ ਵਿੱਚ ਸਗੋਂ ਇੰਨਾ ਬੋਲਬਾਲਾ ਨਹੀਂ ਸੀ ਹੁੰਦਾ ਧਰਮ ਦਾ, ਪਰ ਮੈਂ ਇੱਥੇ ਵੀ ਦੇਖ ਰਿਹਾ ਕਿ ਬਹੁਤ ਵੰਡੀਆਂ ਪੈ ਰਹੀਆਂ।
ਹੂੰ ਲੋਕਾਂ ਨੂੰ ਲੋਕਾਂ ਨੂੰ ਕੋਈ ਮੈਸੇਜ, ਕੋਈ ਸਲਾਹ ਦਿਓ ਵੀ ਇਹੋ ਜਿਹੇ ਧਰਮ ਮੋਢੇ ਤੇ ਰੱਖ ਕੇ ਤੁਰਨ ਵਾਲੀ ਟੀਮਾਂ ਤੋਂ ਸਾਵਧਾਨ ਕਿਵੇਂ ਰਹਿਣਾ ਹੈ?
ਦੇਖੋ ਸਲਾਹ ਤਾਂ ਆਪਣੇ ਮਾਨ ਸਾਹਿਬ, ਵੇਖੋ ਇੰਨੇ ਲੋਕ ਨੇ ਸਲਾਹ ਦੇਣ ਵਾਲੇ, ਇੰਨਾ ਕੁਛ ਨੇ, ਸਲਾਹਾਂ ਨਾਲ ਕੁਛ ਨਹੀਂ ਹੁੰਦਾ ਹੁੰਦਾ, ਸਲਾਹਾਂ ਨਾਲ ਕੁਛ ਨਹੀਂ ਹੋਣਾ।
ਹੂੰ ਹੂੰ
ਇਹ ਤਾਂ ਮਤਲਬ ਇਹ ਤਾਂ ਬਹੁਤ ਵੱਡੀ ਮੂਵਮੈਂਟ ਚੱਲਣੀ ਚਾਹੀਦੀ ਆ।
ਹੂੰ
ਛੋਟੇ ਬੱਚਿਆਂ ਤੋਂ ਕੰਮ ਸ਼ੁਰੂ ਕਰਨਾ ਪੈਂਦਾ ਹੈ, ਫੇਰ ਜਾ ਕੇ ਮਸਲਾ ਹੱਲ ਹੁੰਦਾ।
ਹੂੰ
ਇਹ ਹੁਣ ਤੁਸੀਂ ਦੇਖੋ ਨਾ, ਦਸਾਂ ਗੁਰੂਆਂ ਨੇ, ਤੁਸੀਂ ਹਿਸਾਬ ਲਾ ਲਓ ਇਹ ਕਿੰਨੇ ਸੌ ਸਾਲਾਂ ਦਾ ਕੰਮ ਸੀਗਾ।
ਹੂੰ
ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤਾ ਤੇ ਗੁਰੂ ਗੋਬਿੰਦ ਸਿੰਘ ਹੋਣਾ ਤੱਕ ਆਇਆ, ਤੇ ਉਸ ਤੋਂ ਬਾਅਦ ਵੀ ਕੁਛ ਚਿਰ ਚੱਲਦਾ ਰਿਹਾ।
ਹੂੰ ਹੂੰ
ਇਹ ਇੱਕ ਵਾਰੀ ਜਾਂ ਇੱਕ ਵਾਰੀ ਸਮਝਾਉਣ ਨਾਲ ਜਾਂ ਦੋ ਵਾਰੀ ਸਮਝਾਉਣ ਨਾਲ ਇਹ ਚੀਜ਼ਾਂ ਦਿਮਾਗ 'ਚ, ਤੁਹਾਡੀ ਮਾਨਸਿਕਤਾ 'ਚ ਨਹੀਂ ਵੜਦੀਆਂ।
ਹੂੰ
ਇਹਨੂੰ ਟਾਈਮ ਲੱਗਦਾ, ਇਹਨੂੰ ਜਨਰੇਸ਼ਨਸ ਲੱਗ ਜਾਂਦੀਆਂ।
ਹੂੰ ਹੂੰ
ਤੇ ਉਹਦੇ ਲਈ ਡੈਡੀਕੇਸ਼ਨ ਤਾਂ ਮੈਨੂੰ ਕਿਤੇ ਦਿਸਦੀ ਨਹੀਂ ਗੀ ਵੀ ਕੋਈ ਕਰੂਗਾ। ਸਾਰੇ ਆਪਣੇ ਆਪਣੇ ਸਰਵਾਈਵਲ ਦੇ ਚੱਕਰਾਂ 'ਚ ਪਏ ਆ, ਪੈਸੇ ਦੇ ਚੱਕਰਾਂ 'ਚ ਪਏ ਆ।
ਛੋਟੇ ਬੱਚਿਆਂ ਤੋਂ ਇਹ ਕੰਮ ਤੁਹਾਡੇ ਨਜ਼ਰੀਏ ਨਾਲ ਕਿਵੇਂ ਸ਼ੁਰੂ ਕੀਤਾ ਜਾ ਸਕਦਾ ਹੈ?
ਜੇ ਛੋਟੇ ਬੱਚੇ ਨੂੰ ਦਿਸੂਗਾ ਕਿ ਮੇਰਾ ਮਾਂ-ਬਾਪ ਬੈਲੈਂਸਡ ਗੱਲ ਕਰਦਾ ਵਾ, ਦੂਜੇ ਦਾ ਚੰਗਿਆਈ ਵੀ ਦੇਖਦਾ ਆ, ਫੇਰ ਹੀ ਤੁਸੀਂ ਵੱਡੇ ਹੋ ਕੇ ਦੂਜੇ ਦੀ ਚੰਗਿਆਈ ਵਾਲੇ ਪਾਸੇ ਵੀ, ਉਹਨੂੰ ਐਪਰੀਸ਼ੀਏਟ ਕਰਨ ਵਾਲੇ ਪਾਸੇ ਵੀ ਆਵੋਗੇ।
ਹੂੰ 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 ਹੂੰ
ਤੇ ਜੇ ਅਸੀਂ ਵੀ ਲਾਈ ਲੱਗ ਗਏ ਵੀ ਉਹਦੀ ਖਬਰ ਪੜ੍ਹੀ ਤੇ ਉਹਦੇ ਵਰਗੇ ਹੋ ਗਏ, ਰਿਐਕਸ਼ਨ ਦੇ ਦਿੱਤਾ, ਤੁਹਾਡੇ ਬੱਚੇ ਵੀ ਫਿਰ ਉਹੀ ਕੰਮ ਕਰਦੇ ਵੱਡੇ ਹੋ ਕੇ, ਉਹਨਾਂ ਨੇ ਵੀ ਖਬਰ ਪੜ੍ਹਨੀ ਆ ਤੇ ਰਿਐਕਸ਼ਨ ਦੇ ਦੇਣਾ।
ਹੂੰ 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 ਰਿਐਕਸ਼ਨ ਦੇ ਦੇਣਾ। ਰਿਐਕਸ਼ਨ ਰਿਐਕਸ਼ਨ ਦੇਣਾ ਚਾਹੀਦਾ ਹੁੰਦਾ ਆਦਮੀ ਨੂੰ ਕਿ ਨਹੀਂ? ਕਿਸੇ ਕਿਸੇ ਗੱਲ ਤੇ ਪ੍ਰਤੀਕਿਰਿਆ ਦੇਣੀ ਚਾਹੀਦੀ ਹੁੰਦੀ ਕਿ ਨਹੀਂ?
ਨਹੀਂ ਨਹੀਂ ਨਹੀਂ, ਰਿਐਕਸ਼ਨ ਨਹੀਂ ਦੇਣਾ ਚਾਹੀਦਾ।
ਹੂੰ ਕਿਉਂ ਨਹੀਂ? ਹੂੰ
ਦੇਖੋ, ਰਿਐਕਸ਼ਨ ਤਾਂ ਫਿਰ ਇਹਦਾ ਮਤਲਬ ਹੋ ਗਿਆ ਕਿ ਤੁਸੀਂ ਦੂਜੇ ਦੇ ਗੁਲਾਮ ਹੋ ਗਏ ਨਾ।
ਹੂੰ
ਜੇ ਉਹਨੇ ਕੁਛ ਕਿਹਾ ਤੇ ਤੁਸੀਂ ਮੇਰੇ ਕੋਲ ਕਹਿ ਦਿੱਤਾ।
ਹੂੰ
ਸਾਨੂੰ ਰਿਸਪੌਂਸੀਬਲ ਹੋਣਾ ਚਾਹੀਦਾ ਵਾ, ਨਾ ਕਿ ਰਿਐਕਟਿਵ ਹੋਣਾ ਚਾਹੀਦਾ।
ਓਕੇ। ਤੇ ਤਾਂ
ਰਿਸਪੌਂਸੀਬਲ ਦਾ ਮਤਲਬ ਹੁੰਦਾ ਵਾ ਕਿ ਤੁਸੀਂ ਉਹਨੂੰ ਰਿਸਪੌਂਡ ਕਰਨਾ ਹੈ, ਜੋ ਉਹਨੇ ਕੀਤਾ ਆ ਉਹਨੂੰ ਤਰੀਕੇ ਨਾਲ ਰਿਸਪੌਂਡ ਕਰੋ, ਨਾ ਕਿ ਰਿਐਕਟ ਕਰੋ।
ਹੂੰ ਹੂੰ ਕੈਨੇਡਾ 'ਚ ਜਿਵੇਂ ਤੁਸੀਂ ਗੱਲ ਕੀਤੀ ਹੈ, ਕੈਨੇਡਾ 'ਚ ਵੀ ਇਹ ਧਰਮਾਂ ਦਾ ਚੱਕਰ ਦਿਸਣ ਲੱਗ ਪਿਆ ਹੈ।
ਹਾਂਜੀ, ਕਾਫੀ ਦਿਸਦਾ ਜੀ, ਵੱਖਰੇ ਵੱਖਰੇ ਰੰਗ ਰੂਪ ਦਿਸੀ।
ਇਹ ਕਦੋਂ ਕੁ ਤੋਂ ਕਦੋਂ ਕੁ ਤੋਂ ਤੁਹਾਨੂੰ ਇਹ ਰੰਗ ਰੂਪ ਨਜ਼ਰ ਆਉਣ ਲੱਗੇ?
ਮੈਨੂੰ ਪਿਛਲੇ ਕੁ ਸਾਲਾਂ ਤੋਂ ਦਿਸਣਾ ਸ਼ੁਰੂ ਹੋਇਆ।
ਅੱਛਾ, ਦੋ ਕੁ ਸਾਲਾਂ ਤੋਂ ਦਿਸਣ।
ਪਹਿਲਾਂ ਜਾਂ ਮੇਰਾ ਧਿਆਨ ਨਹੀਂ ਸੀ, ਪਰ ਹੁਣ ਇਹ ਫੀਲ ਹੁੰਦਾ।
ਹੂੰ ਕਿਸਾਨ ਮੋਰਚੇ ਤੋਂ ਬਾਅਦ।
ਹਾਂ, ਐਂ ਕਹਿ ਲਓ ਕਾਫੀ ਚੀਜ਼ਾਂ ਹੁਣ ਨਾ ਬਦਲ ਗਈਆਂ।
ਹੂੰ ਹੂੰ ਜਿਹੜਾ ਕਿਸਾਨ ਮੋਰਚਾ ਸੀ ਉਹਦੇ ਨਾਲ ਤੁਹਾਨੂੰ ਕੀ ਨਜ਼ਰ ਆਉਂਦਾ ਹੈ ਕਿ ਇਹ ਕਿਸਾਨਾਂ ਨੇ, ਪੰਜਾਬੀਆਂ ਨੇ ਕੁਝ ਖੱਟਿਆ ਕਿ ਕੁਝ ਗਵਾਇਆ?
ਦੇਖੋ, ਜੇ ਤਾਂ ਮੋਟੀ ਮੋਟੀ ਗੱਲ ਕਰੀਏ ਤੇ ਐਂਡ ਤੇ ਜਿਹੜਾ ਕੰਮ ਹੈ ਨਾ, ਐਂਡ ਵਾਲਾ ਕੰਮ ਥੋੜ੍ਹਾ ਜਿਹਾ ਮੇਰੇ ਹਿਸਾਬ ਨਾਲ ਕਾਹਲੀ 'ਚ ਗਲਤ ਹੋ ਗਿਆ।
ਹੂੰ
ਉਹਦੇ ਵਿੱਚ ਸਾਡੀ ਜਿੰਨੀ ਅਸੀਂ ਐਫਰਟ ਕੀਤੀ ਸੀ, ਜਿੰਨਾ ਅਸੀਂ ਲੈ ਗਏ ਸੀ ਖਿੱਚ ਕੇ ਕੰਮ, ਸਾਡੇ ਕਿਸਾਨ ਮੋਰਚੇ ਦੀ ਲੀਡਰਸ਼ਿਪ ਕਰਕੇ ਐਂਡ ਤੇ ਉਹ ਜਿਹੜੀ ਚੀਜ਼ ਹੈ ਨਾ, ਉਹ ਉਹ ਓਨਾ ਫਰੂਟਫੁਲ ਨਹੀਂ ਹੋ ਪਾਇਆ ਜਿੰਨਾ ਅਸੀਂ ਜ਼ੋਰ ਲਾਤਾ ਸੀ।
ਹੂੰ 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 ਹੂੰ।
ਮੈਂ ਇਹ ਮਹਿਸੂਸ ਕਰਦਾ। ਤੇ ਨੈਚੁਰਲੀ ਫਿਰ ਉਹਦੇ ਚ ਅਲਟੀਮੇਟਲੀ ਫਿਰ ਜਦੋਂ ਕੰਮ ਨਹੀਂ ਪੂਰਾ ਬਣਿਆ, ਫਿਰ ਨੁਕਸਾਨ ਤਾਂ ਹੋਇਆ ਹੀ ਹੈ।
ਕਿੱਦਾਂ ਦੀਆਂ ਕਮੀਆਂ ਰਹੀਆਂ ਨਜ਼ਰ ਆਉਂਦੀਆਂ ਨੇ ਤੁਹਾਨੂੰ?
ਅਸੀਂ ਅਸੀਂ ਫਾਈਨੈਂਸ਼ੀਅਲੀ ਵੀ ਵੇਖੋ ਨਾ ਕਿੰਨਾ ਨੁਕ- ਅਕਸਰ ਸਾਰਾ ਕੁਝ ਚੱਲਦਾ ਤੇ ਫਾਈਨੈਂਸ ਦੇ ਨਾਲ ਹੀ ਹੈ ਨਾ।
ਹੂੰ
ਟਾਈਮ ਵੀ ਲਾਇਆ, ਫਾਈਨੈਂਸ ਵੀ ਲਾਏ, ਰਿਸੋਰਸਿਸ ਵੀ ਲਾਏ,
ਹੂੰ
ਬਟ ਜੋ ਜੋ ਚਾਹੁੰਦੇ ਸੀ ਉਹ ਸੌ ਪਰਸੈਂਟ ਤੇ ਨਹੀਂ ਨਾ ਮਿਲਿਆ।
ਹੂੰ
ਤੇ ਦੁਬਾਰਾ ਇਹੋ ਜਿਹੀ ਮੂਵਮੈਂਟ ਹੁਣ ਛੇਤੀ ਖੜੀ ਹੋ ਨਹੀਂ ਸਕਦੀ। ਸੋ ਨੁਕਸਾਨ ਤਾਂ ਇਹ ਹੋਇਆ ਨਾ ਸਭ ਤੋਂ ਵੱਡਾ ਕਿ ਅਸੀਂ ਦੁਬਾਰਾ ਇਹੋ ਜਿਹੀ ਮੂਵਮੈਂਟ ਖੜੀ ਨਹੀਂ ਕਰ ਸਕਦੇ।
ਹੂੰ ਹੂੰ ਬਿਲਕੁਲ। ਹੂੰ
ਉਹਨੂੰ ਪਤਾ ਨਹੀਂ ਕਦੋਂ। ਬਾਕੀ ਮੈਂ ਮਟੀਰੀਅਲਿਸਟਿਕ ਗੱਲਾਂ ਦੀ ਗੱਲ ਨਹੀਂ ਕਰਦਾ ਕਿ ਅਸੀਂ ਡਿਪਲੋਮੈਟਿਕ ਲੈਵਲ ਤੇ ਕੀ ਖੱਟਿਆ, ਪਰ ਅਸੀਂ ਜਿਹੜੀ ਚੀਜ਼ ਕਰ ਲਈ ਹੈ ਵੀ ਅਸੀਂ ਹੁਣ ਦੁਬਾਰਾ ਨਹੀਂ ਕਰ ਸਕਦੇ ਛੇਤੀ।
ਹੂੰ ਹੂੰ ਬਿਲਕੁਲ। ਨੁਕਸਾਨ ਕੀ ਕੀਤਾ ਹੈ? ਅੰਤ ਵਿੱਚ ਜੋ ਤੁਹਾਨੂੰ ਲੱਗਦਾ ਹੈ ਕਿ ਕਿਸਾਨ ਆਗੂਆਂ ਨੇ ਜਾਂ ਉਹਨਾਂ ਦੀਆਂ ਧੜੇਬੰਦੀਆਂ ਨੇ ਕਿਵੇਂ ਦਾ ਨੁਕਸਾਨ ਕੀਤਾ ਨਜ਼ਰ ਆਉਂਦਾ ਤੁਹਾਨੂੰ?
ਹਮ, ਦੇਖੋ, ਹਾਲਾਤ ਇਹ ਬਣੇ ਪਏ ਆ ਇਸ ਟਾਈਮ ਜੋ ਮੈਨੂੰ ਦਿਸਦੇ ਆ, ਮੈਂ ਸਿਰਫ ਆਪਣੀ ਗੱਲ ਕਰ ਲੱਗਾ।
ਹੂੰ
ਹਾਲਾਤ ਇਹ ਬਣੇ ਪਏ ਆ ਵੀ ਮੈਨੂੰ ਤੁਹਾਡਾ ਨਹੀਂ ਭਰੋਸਾ ਕਿ ਤੁਸੀਂ ਸਹੀ ਹੋ ਕਿ ਗਲਤ ਹੋ, ਤੇ ਤੁਹਾਨੂੰ ਮੇਰਾ ਨਹੀਂ ਭਰੋਸਾ ਕਿ ਮੈਂ ਸਹੀ ਹਾਂ ਕਿ ਗਲਤ ਹਾਂ, ਮੈਂ ਰਲਿਆ ਕਿਸੇ ਨਾਲ ਕਿ ਨਹੀਂ ਰਲਿਆ, ਮੈਂ ਕਿਸੇ ਲਈ ਕੰਮ ਕਰ ਰਿਹਾ ਵਾਂ ਕਿ ਮੈਂ ਆਪਣੀ ਆਰਗੇਨਾਈਜੇਸ਼ਨ ਲਈ ਕੰਮ।
ਹੂੰ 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 ਹੂੰ
ਇਹ ਇੱਕ ਤਰ੍ਹਾਂ ਦਾ ਐਂ ਕਹਿ ਲਓ ਵੀ ਇੱਕ ਨੈਰੇਟਿਵ ਜਿਹਾ ਬਣ ਗਿਆ ਹੈ ਬਹੁਤੇ ਸਾਡੇ ਸਿੱਖ ਕਮਿਊਨਿਟੀ ਦੇ ਵਿੱਚ ਵੀ ਸਾਨੂੰ ਸਾਹਮਣੇ ਖੜੇ ਬੰਦੇ ਨੂੰ ਨਾਲ ਕੋਈ ਮਤਲਬ ਐਂ ਕਹਿ ਲਓ ਵੀ ਟਰਸਟ ਜਿਹਾ ਨਹੀਂ ਰਹਿ ਗਿਆ, ਜਾਂ ਹਾਲਾਤ ਇਹੋ ਜਿਹੇ ਬਣ ਗਏ ਆ ਵੀ ਇੱਕ ਖੜਾ ਹੁੰਦਾ ਵਾ, ਉਹਦੇ ਨਾਲ ਲੋਕੀ ਤੁਰਦੇ, ਫਿਰ ਬਾਅਦ ਚ ਪਤਾ ਲੱਗਦਾ ਜੀ ਇਹ ਤਾਂ ਕਿਸੇ ਹੋਰ ਨਾਲ ਹੈ, ਚਾਹੇ ਉਹ ਝੂਠੀਆਂ ਖਬਰਾਂ ਹੀ ਹੋਣ, ਪਰ ਇੱਕ ਮਾਹੌਲ ਇਹੋ ਜਿਹਾ ਬਣ ਗਿਆ ਵਾ ਕਿ ਤੁਹਾਨੂੰ ਸੌ ਪਰਸੈਂਟ ਕੌਨਫੀਡੈਂਸ ਹੀ ਨਹੀਂ ਕਿਸੇ ਤੇ ਆਉਂਦਾ।
ਹੂੰ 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 ਟਰਸਟ ਲੂਜ਼ ਹੋ ਗਿਆ, ਜੋ ਕਿ ਪੰਜਾਬੀ ਜੋ ਕਿ ਪੰਜਾਬੀਆਂ ਦੇ ਕਿਰਦਾਰ ਦਾ ਹਿੱਸਾ ਨਹੀਂ ਸੀ।
ਹਾਂ, ਤੇ ਇਹ ਜਿਹੜੀ ਹੈ ਇਹ ਨਹੀਂ, ਮੈਂ ਇੱਦਾਂ ਨਹੀਂ ਕਹੂੰਗਾ, ਮੈਂ ਜਨਰਲਾਈਜ਼ ਨਹੀਂ ਕਰੂੰਗਾ। ਪੰਜਾਬੀਆਂ ਦੇ ਵਿੱਚ ਗੱਦਾਰ ਵੀ ਬੜੇ ਤਗੜੇ ਤਗੜੇ ਹੋਏ ਆ, ਐਸੀ ਨਹੀਂ ਗੱਲ।
ਹੂੰ
ਸੋ ਉਹਨਾਂ ਦਾ ਤਾਂ ਇਹ ਕਦੀ ਵੀ ਹਿੱਸਾ ਨਹੀਂ ਸੀ।
ਹੂੰ
ਸੋ ਬਟ ਇਹ ਆ ਵੀ ਗਿਣਤੀ ਵੱਧ ਗਈ ਹੈ ਇਹਨਾਂ ਲੋਕਾਂ ਦੀ।
ਹੂੰ ਹੂੰ ਚਲੋ, ਧੰਨਵਾਦ ਡਾਕਟਰ ਸਾਹਿਬ, ਬਹੁਤ ਮਿਹਰਬਾਨੀ ਗੱਲਬਾਤ ਲਈ, ਤੁਹਾਡਾ ਸ਼ੁਕਰੀਆ।
ਮਿਹਰਬਾਨੀ ਭਾਜੀ।